ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਹੜੀ ਅੱਜ ਵਾਲੀ ਵੀਡੀਓ ਨਾ, ਇਹਦੇ ਵਿੱਚ ਬੜੀ ਵਧੀਆ ਇਨਫੋਰਮੇਸ਼ਨ ਲੈ ਕੇ ਆਇਆ ਤੁਹਾਡੇ ਵਾਸਤੇ, ਜਿਨ੍ਹਾਂ ਨੇ ਰੀਅਲ ਐਸਟੇਟ ਨੂੰ ਵੇਚਣ ਜਾਂ ਖਰੀਦਣ ਬਾਰੇ ਸੋਚ ਰਹੇ ਆ, ਕਿਉਂਕਿ ਇੰਟਰਸਟ ਰੇਟ ਘਟੇ ਨੇ। ਆਪਾਂ ਕਈ ਗੱਲਾਂ ਦਾ ਅੱਜ ਜ਼ਿਕਰ ਕਰਨਾ ਇਹਦੇ ਵਿੱਚ। ਪਹਿਲਾਂ ਤਾਂ ਮੈਂ ਇੱਥੋਂ ਹੀ ਸ਼ੁਰੂ ਕਰਦਾ ਬਈ ਸਾਡੀਆਂ ਜਿਹੜੀਆਂ ਪਿਛਲੀਆਂ ਵੀਡੀਓਜ਼ ਹੁੰਦੀਆਂ ਸੀਗੀਆਂ, ਉਹਨਾਂ ਦੇ ਵਿੱਚ ਕਈ ਜਿਹੜੇ ਸਾਡੇ ਵਿਊਅਰ ਸੀਗੇ, ਉਹ ਇਹ ਕਮੈਂਟ ਕਰਦੇ ਹੁੰਦੇ ਸੀਗੇ ਜੀ ਮਾਰਕੀਟ ਤਾਂ ਕ੍ਰੈਸ਼ ਹੋ ਜਾਣੀ ਆ, ਘਰਾਂ ਦੀਆਂ ਪ੍ਰਾਈਸਾਂ ਬਹੁਤ ਥੱਲੇ ਡਿੱਗ ਪੈਣੀਆਂ, ਕੈਲਗਰੀ ਵਿੱਚ ਤਾਂ 3-3 ਲੱਖ ਦਾ ਘਰ ਮਿਲਣ ਲੱਗ ਜਾਣਾ। ਪਰ ਤੁਹਾਨੂੰ ਬੜੀ ਜਿਹੜੀ ਸਾਡੀ ਜਾਣਕਾਰੀ ਹੁੰਦੀ ਹੈ, ਅਸੀਂ ਉਹਨੂੰ ਕਹਿੰਦੇ ਹੁੰਦੇ ਆ ਵੀ ਅਸੀਂ ਉਹ ਸਾਰਾ ਡਾਟਾ ਇਕੱਠਾ ਕਰਕੇ ਲਿਆਉਂਦੇ ਆ। ਆਮ ਜਿਹੜੀ ਸਾਡੀ ਜਾਣਕਾਰੀ, ਆਮ ਸਾਡੇ ਜਿਹੜੇ ਵਿਊਅਰਸ ਵੀ ਨੇ, ਉਹਨਾਂ ਨੂੰ ਦੇਖਦੇ ਆ ਤਾਂ ਉਹਨਾਂ ਤੋਂ ਲੱਗਦਾ ਹੁੰਦਾ ਵੀ ਉਹ ਆਪ ਫੋਨ ਦੀਆਂ ਗੱਲਾਂ ਸੁਣ ਸੁਣ ਕੇ ਇੱਕ ਦੂਜੇ ਤੋਂ ਇਸ ਜਿਹੜੀ ਜਾਣਕਾਰੀ ਸ਼ੇਅਰ ਕਰ ਰਹੇ ਹੁੰਦੇ ਆ। ਦੇਖੋ, ਮੈਂ ਤੁਹਾਨੂੰ ਇੱਕ ਚੀਜ਼ ਸਮਝਾਉਣਾ ਕਿ ਜਿਵੇਂ ਹੁਣ ਮੈਨੂੰ ਵੀ ਕੈਨੇਡਾ ਵਿੱਚ ਰਹਿੰਦੇ ਨੂੰ 25 ਸਾਲ ਹੋ ਚੁੱਕੇ ਆ, ਤੇ ਇਹਨਾਂ 25 ਸਾਲਾਂ ਦੇ ਉਤਰਾਅ ਚੜ੍ਹਾਅ ਤੋਂ ਜੋ ਵੀ ਅਸੀਂ ਕੁਛ ਅੱਜ ਤੱਕ ਐਕਸਪੀਰੀਅੰਸ ਕੀਤਾ, ਅਸੀਂ ਉਹਦੇ ਦੇ ਅਕੋਰਡਿੰਗ ਹੀ ਤੁਹਾਨੂੰ ਸਾਰੀ ਇਹ ਜਾਣਕਾਰੀ ਦੇਣ ਲੱਗੇ ਹਾਂ। ਪਹਿਲੀ ਗੱਲ ਤਾਂ ਸਭ ਤੋਂ ਇਹ ਹੈ ਕਿ ਸਾਰਿਆਂ ਨੂੰ ਪਤਾ ਹੀ ਹੈ ਕਿ ਬੈਂਕ ਆਫ ਕੈਨੇਡਾ ਨੇ ਜਿਹੜਾ ਇੰਟਰਸਟ ਰੇਟ ਆ, ਉਹ ਕਹਿ ਲਓ ਇੱਕ ਚੌਥਾਈ ਹਿੱਸਾ ਘਟਾਤਾ ਪਰਸੈਂਟ ਦਾ, ਤੇ ਉਹ ਹੁਣ ਲਿਆਂਦਾ ਉਹਨਾਂ ਨੇ 2.5% ਤੇ। ਤੁਹਾਨੂੰ ਯਾਦ ਹੋਣਾ ਵੀ ਅਪ੍ਰੈਲ ਜਿਹੜਾ ਸੀਗਾ 2024, ਉਦੋਂ ਜਿਹੜਾ bank of Canada the policy interest rate ਸੀਗਾ, ਉਹ 5% ਤੇ ਸੀਗਾ, ਤੇ 5% ਤੋਂ ਲੈ ਕੇ ਉਦੋਂ ਬਾਅਦ ਉਹ ਕਾਫੀ ਹੱਦ ਤੱਕ ਇਸ ਇੰਟਰਸਟ ਰੇਟ ਨੂੰ ਘਟਾਉਂਦੇ ਘਟਾਉਂਦੇ ਹੁਣ ਇਸ ਵਕਤ 2.5% ਤੇ ਲੈ ਆਏ। ਇੱਥੇ ਮੈਂ ਇੱਕ ਗੱਲ ਦਾ ਹੋਰ ਜ਼ਿਕਰ ਕਰਦਾ ਕਿ ਜਿਹੜੀ ਬੈਂਕ ਆਫ ਕੈਨੇਡਾ ਵਾ, ਉਹ ਕਦੇ ਵੀ ਸਿਰਫ ਇੱਕ ਵਾਰ ਹੀ ਇੰਟਰਸਟ ਰੇਟ ਨਹੀਂ ਘਟਾਉਂਦੀ ਇਕੱਠਾ। ਉਹ ਕੀ ਕਰਦੀ ਆ ਕਿ ਕੋਸ਼ਿਸ਼ ਕਰਦੀ ਆ ਕਿ ਉਹਨੂੰ ਥੋੜ੍ਹੇ ਜਿਹੇ ਟਾਈਮ ਦੇ ਵਿੱਚ ਵਿੱਚ ਉਹਨੂੰ ਐਕਸਪੈਂਡ ਕੀਤਾ ਜਾਵੇ। ਤਾਂ ਸਾਨੂੰ ਉਮੀਦ ਆ ਕਿ ਜਿਹੜੀ ਅਕਤੂਬਰ ਦੀ ਹੁਣ ਜਿਹੜੀ ਆਉਣੀ ਆ ਅਨਾਉਂਸਮੈਂਟ, ਉਹਦੇ ਵਿੱਚ ਵੀ ਜਿਹੜਾ ਵਿਆਜ ਦੀ ਦਰ ਆ, ਉਹਨੂੰ ਹੋਰ ਘਟਾਉਣ ਦੀ ਉਮੀਦ ਬਹੁਤ ਜ਼ਿਆਦਾ ਵਾ। ਘਟਾਉਣਗੇ। ਜ਼ਿਆਦਾਤਰ ਜਿੰਨੇ ਵੀ ਅੱਜ ਤੱਕ ਹਿਸਟੋਰੀਕਲ ਫੈਸਲੇ ਲਏ ਗਏ ਨੇ ਬੈਂਕ ਆਫ ਕੈਨੇਡਾ ਵੱਲੋਂ, ਇਹ ਦੋ ਵਾਰ ਉਸ ਵਿਆਜ ਦੀ ਦਰ ਨੂੰ ਇਕੱਠਾ ਘਟਾਉਂਦੇ ਨੇ। ਤੇ ਹੁਣ ਜਿਹੜੀ ਅਕਤੂਬਰ ਤਕਰੀਬਨ 29 ਨੂੰ ਜਿਹੜੀ ਗਾਂਹ ਵਾਲੀ ਅਨਾਉਂਸਮੈਂਟ ਆਉਣੀ ਆ, ਤਾਂ ਉਹਦੇ ਤੇ ਵੀ ਉਮੀਦ ਕੀਤੀ ਜਾਂਦੀ ਹੈ ਕਿ ਜਿਹੜੀ ਵਿਆਜ ਦੀ ਦਰ ਆ, ਉਹ ਘਟੂਗੀ। ਤੇ ਇਹਦੇ ਹੁਣ ਆਪਾਂ ਨੂੰ ਐਕਸਪੈਕਟ ਕੀ ਕਰਨਾ ਚਾਹੀਦਾ ਇਹਨਾਂ ਚੀਜ਼ਾਂ ਦੇ ਉੱਪਰੋਂ? ਅੱਛਾ, ਹੁਣ ਜਿਵੇਂ ਸਾਨੂੰ ਇਹ ਤਾਂ ਪਤਾ ਵਾ ਕਿ ਜਿਹੜੀ ਕੈਨੇਡਾ ਦੀ ਇਕਨੋਮੀ ਆ, ਉਹਦੇ 'ਚ ਦੋ ਵੱਡੀਆਂ ਚੀਜ਼ਾਂ ਨੇ ਜਿਨ੍ਹਾਂ ਦੇ ਕਰਕੇ ਬਹੁਤ ਹੀ ਜ਼ਿਆਦਾ ਅਸਰ ਪੈ ਰਿਹਾ ਮਾਰਕੀਟ ਦੇ ਉੱਪਰ। ਉਹਨਾਂ 'ਚੋਂ ਪਹਿਲੀ ਤਾਂ ਇਹ ਆ ਜਾਂਦੀ ਹੈ ਕਿ ਜੀ ਟੈਰਿਫ ਲੱਗੇ ਹੋਏ ਨੇ। ਟੈਰਿਫ ਨੇ ਕੈਨੇਡੀਅਨ ਇਕਨੋਮੀ ਨੂੰ ਬਹੁਤ ਜ਼ਿਆਦਾ ਡਿਸਟਰਬ ਕੀਤਾ ਹੋਇਆ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ। ਪਰ ਜਿਹੜੀ ਦੂਜੀ ਚੀਜ਼ ਆ, ਜਿਹਨੇ ਅੱਜ ਤੱਕ ਕੈਨੇਡੀਅਨ ਇਕਨੋਮੀ ਨੂੰ ਕਿਸੇ ਤਰ੍ਹਾਂ ਵੀ ਸਲੋ ਨਹੀਂ ਹੋਣ ਦਿੱਤਾ, ਸਲੋ ਹੋਣ ਦੇ ਬਾਵਜੂਦ ਵੀ ਸਲੋ ਨਹੀਂ ਹੋਣ ਦਿੱਤਾ, ਉਹ ਹੈਗੀ ਇਮੀਗ੍ਰੇਸ਼ਨ। ਇਮੀਗ੍ਰੇਸ਼ਨ ਜਿਹੜੀ ਸੀਗੀ, ਜਦੋਂ ਆਪਾਂ ਨੂੰ ਕੋਵਿਡ ਆਇਆ ਹੋਇਆ ਸੀ, ਕੋਵਿਡ ਤੋਂ ਬਾਅਦ ਜਿਵੇਂ ਸਾਨੂੰ ਲੱਗਦਾ ਸੀਗਾ ਕਿ ਹਾਲਾਤ ਬੜੇ ਮਾੜੇ ਨੇ ਤੇ ਕੈਨੇਡਾ ਦੇ ਵਿੱਚ ਜਿਹੜੀ ਇਮੀਗ੍ਰੇਸ਼ਨ ਵੀ ਓਬਵੀਅਸਲੀ ਸਾਰਾ ਕੁਝ ਹੀ ਸਲੋ ਚੱਲ ਰਿਹਾ ਸੀ, ਪਰ ਜਿਹੜੀ ਇਮੀਗ੍ਰੇਸ਼ਨ ਆ, ਜਿਹੜੇ ਲੋਕ ਬਾਹਰੋਂ ਆ ਰਹੇ ਸੀ ਕੈਨੇਡਾ ਦੇ ਵਿੱਚ, ਉਹ ਨਾਲ ਪੈਸਾ ਵੀ ਇੰਨਾ ਲੈ ਕੇ ਆ ਰਹੇ ਸੀ ਕਿ ਕੈਨੇਡਾ ਦੀ ਇਕਨੋਮੀ ਨੂੰ ਪਤਾ ਹੀ ਨਹੀਂ ਲੱਗਿਆ ਕਿ ਸਾਡੀ ਕਿੰਨੇ ਕੁ ਹਾਲਾਤ ਮਾੜੇ ਸੀ।
ਪਰ ਹੁਣ ਇਮੀਗ੍ਰੇਸ਼ਨ ਵੀ ਜਿਵੇਂ ਤੁਹਾਨੂੰ ਪਤਾ ਕਾਫੀ ਹੱਦ ਤੱਕ ਖੜਾਈ ਹੋਈ ਹੈ ਫੈਡਰਲ ਗਵਰਨਮੈਂਟ ਨੇ, ਤੇ ਇਹ ਜਿਹੜੀਆਂ ਦੋਨੇ ਚੀਜ਼ਾਂ ਨੇ, ਇਹਨਾਂ ਦਾ ਮਾਰਕੀਟ ਦੇ ਉੱਪਰ ਵੀ, ਰੀਅਲ ਐਸਟੇਟ ਦੀ ਮਾਰਕੀਟ ਦੇ ਉੱਪਰ ਵੀ ਕਾਫੀ ਜ਼ਿਆਦਾ ਅਸਰ ਪੈ ਰਿਹਾ ਤੇ ਹਲੇ ਇਹ ਅਸਰ ਇਹ ਇਸੇ ਤਰ੍ਹਾਂ ਚੱਲਦਾ ਰਹੂਗਾ। ਪਰ ਹੁਣ ਇਹਦੇ ਨਾਲ ਹੀ ਆਪਾਂ ਗੱਲ ਕਰਦੇ ਹਾਂ, ਘੁਮਾ ਕੇ ਦੂਜੇ ਪਾਸੇ ਜਦੋਂ ਜਾਂਦੇ ਹਾਂ ਤਾਂ ਉੱਥੇ ਆ ਜਾਂਦੀ ਵਿਆਜ ਦੀ ਦਰ ਦੀ। ਹੁਣ ਵਿਆਜ ਦੀ ਦਰ ਜਦੋਂ ਘਟ ਜਾਂਦੀ ਆ ਤਾਂ ਉਹਦਾ ਕੀ ਅਸਰ ਪੈਂਦਾ ਵਾ? ਉਹਦਾ ਇਹ ਅਸਰ ਪੈਂਦਾ ਵਾ ਕਿ ਜਿਹੜੇ ਲੋਕ ਹੁੰਦੇ ਆ, ਉਹਨਾਂ ਕੋਲ ਪੈਸੇ ਦੀ ਅਵੇਲੇਬਿਲਟੀ ਵੱਧ ਜਾਂਦੀ ਆ। ਹੁਣ ਜਿਵੇਂ ਮਾਰਗੇਜ ਦੀਆਂ ਪੇਮੈਂਟਾਂ ਲੋਕਾਂ ਦੀਆਂ ਘਟ ਜਾਣੀਆਂ ਨੇ ਤੇ ਜਾਂ ਜਿਹੜੀ ਬੋਰੋਇੰਗ ਆ ਥੋੜ੍ਹੀ ਜਿਹੀ, ਉਹ ਸੌਖੀ ਹੋ ਜਾਂਦੀ ਹੈ। ਜੇ ਤੁਸੀਂ ਕਿਸੇ ਨੇ ਲੋਨ ਲੈਣਾ ਜਾਂ ਕੁਝ ਹੋਰ ਵੀ ਕਰਨਾ ਬੈਂਕ ਤੋਂ, ਉਹ ਵੀ ਸੌਖਾ ਹੋ ਜਾਂਦਾ ਥੋੜ੍ਹਾ ਜਿਹਾ। ਇਹਨਾਂ ਚੀਜ਼ਾਂ ਦੇ ਨਾਲ ਜਦੋਂ ਪੈਸਾ ਜਿਹੜੀ ਉਹਦੀ ਅਵੇਲੇਬਿਲਟੀ ਵੱਧ ਗਈ ਤਾਂ ਨਾਲ ਦੀ ਨਾਲ ਕੀ ਆ ਕਿ ਲੋਕ ਸਪੈਂਡਿੰਗ ਵਧਾ ਦਿੰਦੇ ਨੇ ਤੇ ਉਹ ਸਪੈਂਡਿੰਗ ਦੇ ਨਾਲ ਨਾਲ ਜਿਹੜੀ ਕੈਨੇਡਾ ਦੀ ਇਕਨੋਮੀ ਆ, ਉਹਨੂੰ ਵੀ ਬਹੁਤ ਜ਼ਿਆਦਾ ਫਰਕ ਪਊਗਾ। ਜਿਹੜੀ ਦੇਖਣ ਨੂੰ ਇਹ ਚੀਜ਼ਾਂ ਇੱਕੋ ਦਮ ਨਹੀਂ ਚੇਂਜ ਹੁੰਦੀਆਂ, ਇਹਨਾਂ ਨੂੰ ਚੇਂਜ ਹੋਣ ਨੂੰ, ਬਦਲਣ ਨੂੰ ਥੋੜ੍ਹਾ ਵਕਤ ਤਾਂ ਲੱਗਦਾ ਹੀ ਲੱਗਦਾ ਤੇ ਹੌਲੀ ਹੌਲੀ ਕਰਕੇ ਦਿਖਾਈ ਵੀ ਦੇਣਗੀਆਂ ਸਾਡੀ ਇਕਨੋਮੀ ਦੇ ਵਿੱਚ। ਤੇ ਇਹ ਹੁਣ ਜਿਹੜੀ ਚੀਜ਼ ਆ, ਇਹਦਾ ਵੀ ਕੈਨੇਡੀਅਨ ਜਿਹੜੀ ਘਰਾਂ ਦੀ ਮਾਰਕੀਟ ਆ, ਉਹਦੇ ਵੀ ਚੱਲਣ ਦੇ ਅਸਾਰ ਵੱਧ ਜਾਂਦੇ ਆ। ਪਰ ਕਿਉਂਕਿ ਹੁਣ ਬੰਦਾ ਬਾਹਰੋਂ ਬਹੁਤ ਘੱਟ ਆ ਰਿਹਾ ਵਾ, ਉਹਦਾ ਵੀ ਜ਼ਰੂਰ ਸਾਨੂੰ ਖਿਆਲ ਰੱਖਣ ਦੀ ਜ਼ਰੂਰਤ ਆ। ਪਰ ਜਿਹੜੀ ਇਹ ਚੀਜ਼ ਆ, ਇਹਦੇ ਨਾਲ ਪ੍ਰਾਈਸਾਂ, ਯਾਨੀ ਘਰਾਂ ਦੀਆਂ ਪ੍ਰਾਈਸਾਂ ਤਾਂ ਨਹੀਂ ਵਧਣਗੀਆਂ, ਪਰ ਇਹਦੇ ਨਾਲ ਘਰਾਂ ਦੀ ਮਾਰਕੀਟ ਆ ਜਿਹੜੀ, ਉਹ ਚੱਲਣ ਲੱਗ ਜੂਗੀ। ਇਹਨਾਂ ਦੇ ਜਿਹੜੇ ਨਤੀਜੇ ਨੇ, ਉਹਨਾਂ ਨੂੰ ਆਉਣ ਨੂੰ ਹਲੇ ਹੋ ਸਕਦਾ ਜਿਵੇਂ 4-5 ਮਹੀਨੇ, 6 ਮਹੀਨੇ ਲੱਗ ਜਾਣ, ਪਰ ਇਹ ਜਿਹੜੀ ਇੱਕ ਸਟੈਪ ਆ, ਉਹ ਸਹੀ ਦਿਸ਼ਾ ਦੇ ਵਿੱਚ ਬੈਂਕ ਆਫ ਕੈਨੇਡਾ ਨੇ ਲਿਆ ਵਾ। ਤੇ ਇਹਦੇ 'ਚ ਮੈਂ ਤੁਹਾਨੂੰ ਜਿਵੇਂ ਦੱਸਿਆ ਕਿ ਇਸ ਚੀਜ਼ ਨੂੰ ਜ਼ਰੂਰ ਦਿਮਾਗ 'ਚ ਰੱਖਿਓ ਕਿ ਜਿਹੜਾ ਵਿਆਜ ਦੀ ਦਰ ਆ, ਉਹ ਸਿਰਫ ਇੱਕ ਵਾਰ ਨਹੀਂ ਕਦੇ ਵੀ ਘਟਾਈ ਜਾਂਦੀ। ਉਹ ਹੁੰਦਾ ਜ਼ਿਆਦਾਤਰ ਕਿ ਉਹ ਦੋ ਵਾਰ ਵੀ, ਅਗਲੇ ਮਹੀਨੇ ਵੀ ਜਿਹੜਾ ਹੈਗੇ ਨੇ ਚਾਂਸਸ ਕਿ ਉਹ ਘਟਾਈ ਜਾਊਗੀ। ਅੱਛਾ, ਇਹਦੇ ਨਾਲ ਹੀ ਹੁਣ ਗੱਲ ਆ ਜਾਂਦੀ ਹੈ ਕਿ ਜੀ ਘਰਾਂ ਦੀਆਂ ਪ੍ਰਾਈਸਾਂ ਦਾ ਫਿਰ ਕੀ ਹੋਊਗਾ ਜੇ ਵਿਆਜ ਦੀਆਂ ਦਰਾਂ ਘਟ ਗਈਆਂ ਤਾਂ? ਕਿਉਂਕਿ ਟੈਰਿਫ ਵੀ ਲੱਗੇ ਹੋਏ ਨੇ, ਇਕਨੋਮੀ ਵੀ ਸਲੋ ਹੋਈ ਹੋਈ ਆ, ਇਮੀਗ੍ਰੇਸ਼ਨ ਵੀ ਸਲੋ ਹੋਈ ਹੋਈ ਆ, ਘਰਾਂ ਦੀਆਂ ਪ੍ਰਾਈਸਾਂ ਕਿਸੇ ਵੀ ਹਾਲਤ ਨੇੜੇ ਤੇੜੇ ਤਾਂ ਨਹੀਂ ਵਧਣ ਦੇ ਚਾਂਸਸ ਹੈਗੇ ਨੇ। ਪਰ ਜੇਕਰ ਮੰਨ ਲਿਆ ਜਾਵੇ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਨੇ, ਜਿੰਨੇ ਵੀ ਇਹ ਫੈਸਲੇ ਲਏ ਹੋਏ ਨੇ, ਭਾਵੇਂ ਉਹ US ਦੀ ਗਵਰਨਮੈਂਟ ਲੈ ਰਹੀ ਹੈ, ਭਾਵੇਂ ਕੈਨੇਡਾ ਦੀ ਗਵਰਨਮੈਂਟ ਲੈ ਰਹੀ ਆ, ਇਹ ਬੇਸਿਕਲੀ ਇੱਕ ਤਰ੍ਹਾਂ ਦੀ ਇਕਨੋਮੀ ਦੇ ਉੱਪਰ ਫੋਰਸ ਕੀਤੇ ਹੋਏ ਨੇ। ਤੇ ਇਹ ਜੇਕਰ ਫੈਸਲੇ ਬਦਲ ਦਿੱਤੇ ਜਾਂਦੇ ਨੇ ਤਾਂ ਦੇਖ ਲਓ ਫਿਰ ਇਕਨੋਮੀ ਨੂੰ ਕਿੱਧਰਲੇ ਪਾਸੇ ਨੂੰ ਫਰਕ ਪੈਣ ਵਾਲਾ ਵਾ। ਅੱਛਾ, ਇਹ ਹੁਣ ਇੱਥੇ ਮੈਂ ਇੱਕ ਜ਼ਿਕਰ ਜ਼ਰੂਰ ਕਰਨਾ ਚਾਹੁੰਦਾ ਵਾਂ। ਜਿਵੇਂ ਹੁਣ ਤੁਹਾਡੇ ਚੋਂ ਜ਼ਿਆਦਾਤਰ ਲੋਕਾਂ ਨੂੰ ਪਤਾ ਹੋਣਾ ਕਿ ਜਿਹੜੀ 2008 ਦੇ ਵਿੱਚ ਸਾਡੀ ਮਾਰਕੀਟ ਸੀ, ਕਾਫੀ ਹੱਦ ਤੱਕ ਕ੍ਰੈਸ਼ ਰਹੀ ਕੈਨੇਡਾ ਦੀ, ਤੇ ਕਈ ਜਿਹੜੀਆਂ ਸਟੇਟਮੈਂਟਾਂ ਮੈਂ ਦੇਖਦਾ ਸੀਗਾ ਤਾਂ ਜਾਂ ਪਾਏ ਹੁੰਦੇ ਸੀਗੇ ਕਮੈਂਟ ਕਿ ਜੀ ਨਹੀਂ ਨਹੀਂ, ਕੈਨੇਡਾ ਦੀ ਮਾਰਕੀਟ ਤਾਂ ਬਹੁਤ ਜ਼ਿਆਦਾ ਕ੍ਰੈਸ਼ ਹੋ ਜੂਗੀ, ਪ੍ਰਾਈਸਾਂ ਬਹੁਤ ਥੱਲੇ ਆ ਜਾਣਗੀਆਂ। ਉਹ ਜਿਹੜੀ ਉਦੋਂ ਦੀਆਂ ਸਿਚੁਏਸ਼ਨ ਤੇ ਹੁਣ ਦੀ ਸਿਚੁਏਸ਼ਨ ਦੇ ਵਿੱਚ ਬਹੁਤ ਜ਼ਿਆਦਾ ਫਰਕ ਆ। ਉਹਨਾਂ ਦਿਨਾਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਵੀ ਅਮਰੀਕਾ ਦੇ ਵਿੱਚ ਕਈ ਬੈਂਕਾਂ ਬਿਲਕੁਲ ਹੀ ਡੁੱਬ ਗਈਆਂ ਸੀ ਤੇ ਉਹਦਾ ਵੱਡਾ ਕਾਰਨ ਕੀ ਸੀਗਾ ਕਿ ਉਹਨਾਂ ਨੇ ਬੜੇ ਹੀ ਜ਼ਿਆਦਾ ਹਾਈ ਰਿਸਕ ਵਾਲੇ ਲੋਨ ਦਿੱਤੇ ਹੋਏ ਸੀਗੇ। ਪਰ ਹੁਣ ਉੱਦਾਂ ਦੀਆਂ ਕੋਈ ਸਥਿਤੀ ਨਹੀਂ ਹੈ। ਇਹ ਜਿਹੜੀਆਂ ਚੀਜ਼ਾਂ ਵੀ ਨੇ, ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਇਹ ਜਿਹੜੇ ਫੈਸਲੇ ਗਵਰਨਮੈਂਟਾਂ ਨੇ ਥੋਪੇ ਹੋਏ ਨੇ, ਇਹਨਾਂ ਦਾ ਕਰਕੇ ਹੀ ਇਕਨੋਮੀ ਸਲੋ ਆ। ਜੇਕਰ ਇਹ ਫੈਸਲੇ ਬਦਲ ਦਿੱਤੇ ਜਾਂਦੇ ਨੇ ਤਾਂ ਇਕਨੋਮੀ ਆ ਜਿਹੜੀ, ਉਹ ਆਪਣੇ ਆਪ ਹੀ ਰਾਈਟ ਵੇ ਚੱਲ ਪਊਗੀ, ਕਿਉਂਕਿ ਰਿਸੋਰਸਸ ਤਾਂ ਸਾਰੇ ਉੱਥੇ ਹੀ ਪਏ ਨੇ, ਬਸ ਉਹਨਾਂ ਨੂੰ ਚੱਲਣ ਦਾ ਇੱਕ ਸਿਰਫ ਜਿਹੜਾ ਹੈਗਾ ਵੀ ਕਦੋਂ ਉਹ ਫੈਸਲੇ ਲੈਂਦੇ ਨੇ।
ਤੇ ਇੱਥੇ ਜਿਹੜਾ ਇਹ ਵਿਆਜ ਦੀ ਦਰ ਦਾ ਫੈਸਲਾ ਵੀ ਆ, ਤਾਂ ਉਹ ਇੱਕ ਸਹੀ ਦਿਸ਼ਾ ਦੇ ਵਿੱਚ ਲਿਆ ਹੋਇਆ ਉਹਨਾਂ ਨੇ। ਇਹਦੇ ਉਮੀਦ ਆ ਕਿ ਅਕਤੂਬਰ 29 ਨੂੰ ਫਿਰ ਲੈਣਗੇ, ਪਰ ਮਾਰਕੀਟ ਦੇ ਵਿੱਚ ਪ੍ਰਾਈਸਾਂ ਉੱਪਰ ਜਾਣ ਦੇ ਚਾਂਸਸ ਨਹੀਂ ਹੈਗੇ ਹਲੇ। ਇਹ ਜਿਹੜੀ ਇਨਵੈਂਟੋਰੀ ਵੀ ਬਹੁਤ ਜ਼ਿਆਦਾ ਪਈ ਆ, ਹੋਰ ਚੀਜ਼ਾਂ ਨੇ ਜਿਹੜੀਆਂ ਉਹ ਵੀ ਹਲੇ ਅਲਾਈਨ ਨਹੀਂ ਕਰ ਰਹੀਆਂ, ਜਿਵੇਂ ਇਕਨੋਮੀ ਵੀ ਸਲੋ ਚੱਲ ਰਹੀ ਆ, ਉਹਦੇ ਕਰਕੇ ਮਾਰਕੀਟ ਦੇ ਵਿੱਚ ਅਵੇਲੇਬਿਲਟੀ ਜ਼ਰੂਰ ਹੋਊਗੀ। ਇਨਵੈਸਟਰ ਦੇ ਤੌਰ ਦੇ ਉੱਪਰ ਤੇ ਫਸਟ ਟਾਈਮ ਹੋਮ ਬਾਇਰਸ ਦੇ ਵਾਸਤੇ ਬੜੀ ਜ਼ਿਆਦਾ ਅਪਰਚੂਨਿਟੀ ਹੈਗੀ ਹੈ। ਬਿਲਡਰਸ ਵੀ ਬੜੀਆਂ ਵਧੀਆ ਵਧੀਆ ਪ੍ਰਾਈਸਸ ਦੇ ਰਹੇ ਨੇ ਤੇ ਪਰ ਇਹ ਹਲੇ ਪ੍ਰਾਈਸਾਂ ਜਿਹੜੀਆਂ ਨੇ ਹਲੇ ਐਡਜਸਟ ਹੋਣਗੀਆਂ, ਪਰ ਕਿੰਨੀ ਕੁ ਦੇਰ ਹੋਰ ਹੁੰਦੀਆਂ ਨੇ ਆਉਣ ਵਾਲੇ ਸਮੇਂ 'ਚ ਦੇਖਾਂਗੇ। ਸਾਨੂੰ ਜਿੱਥੇ ਤੱਕ ਉਮੀਦ ਆ ਕਿ ਸਿਆਲਾਂ ਦੇ ਵਿੱਚ ਵਿੱਚ ਜਿਹੜੇ ਮਹੀਨੇ ਨੇ ਉਹਨਾਂ ਦੇ ਵਿੱਚ ਤੇ ਹਲੇ ਐਡਜਸਟ ਹੀ ਹੋਣਗੀਆਂ। ਗਾਹਾਂ ਜਾ ਕੇ ਆਪਾਂ ਕਹਿ ਲਓ ਵੀ ਮਾਰਚ ਅਪ੍ਰੈਲ ਤੋਂ ਜਿਹੜੀ ਬਦਲਾਅ ਹੋ ਸਕਦਾ ਮਾੜਾ ਮੋਟਾ ਦੇਖੀਏ, ਪਰ ਹਲੇ ਸਟੇਬਲ ਉੱਥੋਂ ਵੀ ਰਹਿਣਗੀਆਂ, ਤਕਰੀਬਨ ਤਕਰੀਬਨ ਸਟੇਬਲ ਰਹਿਣ ਦੇ ਜ਼ਿਆਦਾ ਚਾਂਸ ਹੈਗੇ ਨੇ। ਅੱਛਾ, ਹੁਣ ਆਪਾਂ ਗੱਲ ਕਰਦੇ ਹਾਂ ਮਾਰਗੇਜ ਦੇ ਰੇਟਾਂ ਦੀ। ਮਾਰਗੇਜ ਦੇ ਰੇਟਾਂ ਨੂੰ ਹਲੇ ਬੈਂਕਾਂ ਨੇ ਉਨਾ ਰਿਫਲੈਕਟ ਨਹੀਂ ਕੀਤਾ। ਜਿਵੇਂ ਜ਼ਿਆਦਾਤਰ ਜਿਹੜੀਆਂ ਬੈਂਕਾਂ ਨੇ ਉਹਨਾਂ ਨੇ ਕੋਈ ਨਵੇਂ ਰੇਟ ਹਲੇ ਪੋਸਟ ਨਹੀਂ ਕੀਤੇ, ਭਾਵੇਂ ਬੈਂਕ ਆਫ ਕੈਨੇਡਾ ਨੇ ਰੇਟ ਘਟਾਈ ਦਿੱਤੇ ਨੇ। ਪਰ ਇੱਥੇ ਇੱਕ ਗੱਲ ਦਾ ਜ਼ਰੂਰ ਜ਼ਿਕਰ ਕਰਨਾ ਬਣਦਾ, ਉਹ ਇਹ ਆ ਕਿ ਸਕੋਸ਼ੀਆ ਬੈਂਕ ਆ ਜਿਹੜੀ ਉਹ 3 ਮਹੀਨਿਆਂ ਦੀ ਨਾ 3 ਸਾਲਾਂ ਦੀ ਜਿਹੜੀ ਦੇ ਰਹੀ ਆ ਮਾਰਗੇਜ, ਉਹ ਹੈ ਹੁਣ ਉਹਨਾਂ ਨੇ 3.69 ਤੇ ਲਿਆਂਦੀ ਆ, 3.7 ਦੇ ਕਹਿ ਲਓ ਬੇਸਿਕਲੀ। ਪਰ ਉਹਨਾਂ ਦੀਆਂ ਕੁਝ ਕੁ ਸ਼ਰਤਾਂ ਨੇ ਜਿਨ੍ਹਾਂ ਦੇ ਵਿੱਚ ਮੇਰਾ ਖਿਆਲ ਹੈ ਕਿ ਇਹ ਵੀ ਹੈਗੀ ਆ ਕਿ ਤੁਹਾਨੂੰ ਮਹੀਨੇ ਦੇ ਅੰਦਰ ਅੰਦਰ ਕਲੋਜ਼ਿੰਗ ਕਰਨੀ ਪੈਂਦੀ ਆ ਜਾਂ ਹੋਰ ਚੀਜ਼ਾਂ ਨੇ, ਉਹਨਾਂ ਦਾ ਜ਼ਰੂਰ ਤੁਸੀਂ ਖਿਆਲ ਰੱਖਿਓ। ਪਰ ਬਾਕੀ ਸਾਰੀਆਂ ਬੈਂਕਾਂ ਹੀ ਕੈਸ਼ਬੈਕ ਆਫਰਸ ਵੀ ਦੇ ਰਹੀਆਂ ਨੇ, ਇਸ ਚੀਜ਼ ਦਾ ਵੀ ਜ਼ਰੂਰ ਖਿਆਲ ਰੱਖਿਓ। ਜਿੱਥੇ ਵੀ ਜਾਓ ਇਹਨਾਂ ਚੀਜ਼ਾਂ ਦਾ ਜ਼ਰੂਰ ਖਿਆਲ ਰੱਖਿਓ ਵੀ ਕਿਹੜੀ ਬੈਂਕ ਤੁਹਾਨੂੰ ਕਿਹੜੇ ਕਿਹੜੇ ਬੈਨੀਫਿਟ ਦੇ ਰਹੀ ਹੈ। ਸਾਰੀਆਂ ਨੂੰ ਕੰਪੇਅਰ ਕਰਕੇ ਤੁਸੀਂ ਉੱਥੋਂ ਆਪਦੇ ਲਈ ਵਧੀਆ ਇੱਕ ਮਾਰਗੇਜ ਆ ਜਿਹੜੀ ਉਹ ਚੂਜ਼ ਕਰ ਸਕਦੇ ਹੋ। ਹੁਣ ਰਹੀ ਗੱਲ ਕੈਲਗਰੀ ਦੀ ਮਾਰਕੀਟ ਦੀ, ਹਲੇ ਤਾਂ ਇਹ ਫੈਸਲਾ ਬੈਂਕ ਦੀ ਵਿਆਜ ਦਾ ਆਇਆ ਹੀ ਆ, ਹਲੇ ਇਹਦੇ ਨਾਲ ਕੋਈ ਤੁਹਾਨੂੰ ਦੱਸਿਆ ਵੀ ਕੋਈ ਬਾਹਲਾ ਫਰਕ ਨਹੀਂ ਪੈਣ ਲੱਗਿਆ, ਪਰ ਮਾਰਕੀਟ ਹਲੇ ਵੀ ਸਲੋ ਚੱਲੀ ਜਾ ਰਹੀ ਹੈ ਜਿਵੇਂ ਆਪਾਂ ਦੇਖਦੇ ਹਾਂ। ਤੇ ਇੱਕ ਗੱਲ ਮੈਂ ਤੁਹਾਨੂੰ ਜ਼ਰੂਰ ਦੱਸਦਾ, ਜਿਵੇਂ ਜ਼ਿਆਦਾਤਰ ਅਸੀਂ ਸ਼ਨੀਚਰਵਾਰ ਨੂੰ ਬਣਾਉਂਦੇ ਆ ਜਿਹੜੀ ਵੀਡੀਓ, ਤਾਂ ਉਹ ਸ਼ਨੀਚਰਵਾਰ ਦੇ ਨੰਬਰਸ ਦੇ ਵਿੱਚ ਲਿਸਟਿੰਗਸ ਜ਼ਿਆਦਾ ਹਾਈ ਹੁੰਦੀਆਂ ਨੇ, ਫਰਾਈਡੇ ਨੂੰ ਉਸ ਤੋਂ ਵੀ ਜ਼ਿਆਦਾ ਹਾਈ ਹੁੰਦੀਆਂ ਨੇ, ਸ਼ੁੱਕਰਵਾਰ ਨੂੰ, ਪਰ ਸੰਡੇ ਨੂੰ ਆ ਕੇ ਥੋੜ੍ਹਾ ਜਿਹਾ ਇਹ ਘੱਟ ਰਹਿ ਜਾਂਦੀਆਂ ਨੇ ਕਿਉਂਕਿ ਮਾਰਕੀਟ ਨਾਲ ਦੀ ਨਾਲ ਸ਼ਿਫਟ ਹੋਈ ਜਾ ਰਹੀ ਆ। ਤੇ ਇਹਦੇ 'ਚ ਕੀ ਆ ਕਿ ਅੱਜ ਦੇ ਮੁਤਾਬਿਕ ਪਿਛਲੇ ਇੱਕ ਹਫ਼ਤੇ ਦੇ ਵਿੱਚ ਵਿੱਚ ਨਵੀਆਂ ਲਿਸਟਿੰਗਸ 868 ਆਈਆਂ ਮਾਰਕੀਟ ਦੇ ਵਿੱਚ, 86 ਸੀਗੀਆਂ ਬੈਕ ਔਨ the market. 844 ਪ੍ਰਾਪਰਟੀਆਂ ਦੀ ਪ੍ਰਾਈਸ ਘਟੀ, ਇਹ ਵੀ ਤੁਹਾਨੂੰ ਦੱਸੀ ਜਾਂਦੇ ਹਾਂ ਜਿਵੇਂ ਹਲੇ ਐਡਜਸਟਮੈਂਟ ਚੱਲੂਗੀ। ਤੇ 23 ਪ੍ਰਾਪਰਟੀਆਂ ਨੇ ਜਿਨ੍ਹਾਂ ਦੀ ਪ੍ਰਾਈਸ ਵਧੂਗੀ, 440 ਪ੍ਰਾਪਰਟੀਆਂ ਨੇ ਜਿਹੜੀਆਂ ਪੈਂਡਿੰਗ ਨੇ, 479 ਪ੍ਰਾਪਰਟੀਆਂ ਨੇ ਜਿਹੜੀਆਂ ਸੋਲਡ ਨੇ, 105 ਪ੍ਰਾਪਰਟੀਆਂ ਨੇ ਜਿਹੜੀਆਂ ਐਕਸਪਾਇਰਡ ਨੇ ਤੇ 6 ਪ੍ਰਾਪਰਟੀਆਂ ਨੇ ਜਿਹੜੀਆਂ ਵਿਡਰਾਨ ਨੇ, 253 ਪ੍ਰਾਪਰਟੀਆਂ ਨੇ ਜਿਹੜੀਆਂ ਟਰਮੀਨੇਟ ਹੋਈਆਂ ਪਿਛਲੇ ਇੱਕ ਹਫ਼ਤੇ ਦੇ ਅੰਦਰ ਅੰਦਰ। ਤੁਹਾਨੂੰ ਕਿਸੇ ਤਰ੍ਹਾਂ ਦੀ ਵੀ ਰੀਅਲ ਐਸਟੇਟ ਬਾਰੇ ਜਾਣਕਾਰੀ ਚਾਹੀਦੀ ਹੋਵੇ, ਤੁਸੀਂ ਘਰ ਵੇਚਣ ਜਾਂ ਖਰੀਦਣ ਬਾਰੇ ਸੋਚ ਰਹੇ ਹੋ, ਤਾਂ ਮੈਨੂੰ ਜ਼ਰੂਰ ਕਾਲ ਕਰਿਓ। ਮੇਰਾ ਫੋਨ ਨੰਬਰ ਹੈ 403 699 2345। ਧੰਨਵਾਦ ਜੀ।